ਇਹ ਉਸੇ ਸਮੇਂ ਦਾ ਘਰ ਹੈਗਾ ਤੇ ਇਸ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਰੁਕੇ ਆ,
ਇਸ ਦਰਵਾਜ਼ੇ ਵਿੱਚ ਦੀ baba Nanak g ਨੇ ਆਪਣੇ ਚਰਨ ਪਾਏ ਨੇ
ਚਰਨ ਪਾਏ ਨੇ। ਘਰ ਦੇ ਵਿੱਚ ਤਕਰੀਬਨ ਇੱਕੀ ਦਿਨਾਂ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰੱਖਿਆ ਹੈ।
ਇੱਥੇ।
ਤੋਂ ਸੱਜੇ ਹੱਥ ਪਏ ਨੇ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ।
ਹਾਂਜੀ, ਅੱਛਾ ਜੀ।
ਤੇ
ਇਹ ਉਸ ਵੇਲੇ ਉਸ ਸਮੇਂ ਦੀ ਪਾਲਕੀ ਹੈ, ਛੇ ਸੌ ਸਾਲ ਪੁਰਾਣੀ ਜੀ, ਲਗਭਗ ਛੇ ਸੌ ਸਾਲ ਪੁਰਾਣੀ।
ਸਮੇਂ ਹਾਂਜੀ ਪਾ ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਆਪਾਂ ਆਖਰੀ ਮੰਜ਼ਿਲ ਤੇ ਪਹੁੰਚ ਚੁੱਕੇ ਹਾਂ। ਇੱਥੋਂ ਹੁਣ ਆਪਾਂ ਪੰਜਾਬ ਵੱਲ ਨੂੰ ਚਾਲੇ ਪਾਵਾਂਗੇ। gujrat ਦੇ lakhpat ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਇਹ ਹੈ ਜੀ lakhpat ਕਿਲ੍ਹਾ, ਜਿਹਦੇ ਵਿੱਚ lakhpat ਪਿੰਡ ਵਸਦਾ ਜੀ। ਤੇ ਅੱਗੇ ਤੁਹਾਨੂੰ ਬਾਬੇ ਨਾਨਕ ਦੇ ਘਰ ਦੇ ਦਰਸ਼ਨ ਕਰਾਉਣੇ ਆ। ਛੇ ਸੌ ਸਾਲ ਪੁਰਾਣਾ ਬਾਬੇ ਨਾਨਕ ਦਾ ਘਰ ਵੇਖੋ ਜੀ। ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ। ਵਾਹ ਬਾਬਾ, ਤੇਰੇ ਕਰਮਾਂ 'ਚ ਦਰਸ਼ਨ ਸੀ ਤੇ ਤੇਰੇ ਤੱਕ ਅਸੀਂ ਪਹੁੰਚਣਾ ਸੀ। ਹੈਂ ਓਏ, ਇਹ ਹੈ ਜੀ ਆਪਣਾ ਗੁਰੂ ਘਰ। ਵਾਹ ਜੀ ਵਾਹ। ਇੱਥੇ ਰਹਿਣ ਦੇ ਰੂਮਾਂ ਦਾ ਇੱਥੇ ਪੂਰਾ ਪ੍ਰਬੰਧ ਲੱਗਦਾ ਜੀ। ਇੱਧਰ ਰੂਮ ਆ, ਬਾਕੀ ਅੱਗੇ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਮਿੱਤਰੋ, ਮੁਕਤਸਰ ਤੋਂ ਲਗਭਗ ਪੰਦਰਾਂ ਸੌ ਕਿਲੋਮੀਟਰ ਦੀ ਦੂਰੀ ਤੇ ਇਹ ਗੁਰੂ ਘਰ ਵਸਦਾ ਜੀ। ਤੋਂ ਆਏ ਆ ਜੀ
ਜੀ ਆਇਆਂ ਨੂੰ ਜੀ।
ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ, ਗੁਰੂ ਘਰ ਦੇ ਦਰਸ਼ਨ ਕਰਨ, ਤੇ ਕਾਫੀ ਦੂਰ ਪੈ ਜਾਂਦਾ ਹੈ, ਲਗਭਗ ਪੰਦਰਾਂ ਸੌ ਕਿਲੋਮੀਟਰ ਦਾ ਅਸੀਂ ਸਫ਼ਰ ਤੈਅ ਕੀਤਾ ਤੇ ਅਸੀਂ ਇੱਥੇ ਰਾਤ ਗੁਜ਼ਾਰਨੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੰਨਾ ਹੈਗਾ। ਹਾਂ, ਰੁਕ ਸਕਦੇ ਕੋਈ ਨਹੀਂ।
ਤੇ ਕਮਰੇ ਕੁਮਰੇ ਆਪਾਂ ਨੂੰ ਮਿਲਣਗੇ ਜੀ ਇੱਥੇ ਵਧੀਆ? ਅੱਛਾ ਜੀ। ਤੇ ਗੁਰੂ ਘਰ ਦੇ ਫਿਰ ਅਸੀਂ ਦਰਸ਼ਨ ਕਰਾਂਗੇ ਇੱਥੇ। ਹੈਂ, ਤੇ ਇੱਥੇ ਜਿਹੜਾ ਨਾਲ ਅਰਬ ਸਾਗਰੇ ਦੇ ਨਾਲ ਹੀ ਲੱਗ ਜਾਂਦਾ ਜੀ।
ਹਾਂਜੀ, ਆ ਪਿੱਛੇ ਹੀ ਸਮੁੰਦਰ ਹੈ।
ਤੇ ਇਹ ਕਿਫਾ ਕਿਲ੍ਹਾ ਕਾਫੀ ਵੱਡਾ ਜੀ ਇੱਥੇ,
ਹਾਂਜੀ, ਦੀਵਾਰ ਹੈਗੀ ਜਿਹੜਾ ਫੋਰਟ ਦੀ ਤੇ ਇਹਦੇ ਅੰਦਰ ਪਿੰਡ ਹੈਗਾ।
ਬਸ ਇਕੱਲੀ ਦੀਵਾਰ ਆ ਇਹ। ਹੈ, ਇਹਦੇ ਅੰਦਰ ਪਿੰਡ ਵਸਿਆ, lakhpat ਪਿੰਡ ਹੀ ਕਹਿੰਦੇ ਉਹਨੂੰ ਹੀ।
lakhpat ਪਿੰਡ ਹੀ।
ਕਿੰਨਾ ਕੁ ਹੋ ਗਿਆ ਆਈਡੀਆ ਵੋਟ ਇੱਥੋਂ ਦੀ?
ਹੋਊਗੀ ਕੋਈ ਪੰਜ ਸੌ ਵੋਟ।
ਪੰਜ ਛੇ ਸੌ ਵੋਟ ਹੈ। ਤੇ ਆਈਡੀਆ ਇਹ ਕਿਲ੍ਹਾ ਕਿੰਨੇ ਕੁ ਕਿੱਲਿਆਂ ਦੇ ਵਿੱਚ ਹੋ ਸਕਦਾ? ਲਗਭਗ ਹਜ਼ਾਰ ਬਾਰਾਂ ਸੌ ਕਿੱਲੇ 'ਚ ਹੋ ਸਕਦਾ ਆਈਡੀਆ ਕਿ ਜ਼ਿਆਦਾ ਹੋਊਗਾ?
ਨਹੀਂ, ਪੰਜ ਸੌ ਕਿੱਲਾ ਬਣਦਾ।
ਪੰਜ ਸੌ ਕਿੱਲਾ ਹੈ। ਪਹਿਲਾਂ ਦਰਸ਼ਨ ਕਰ ਲਈਏ ਕਿ ਪਹਿਲਾਂ ਆਪਾਂ ਨੂੰ ਰੂਮ ਵਗੈਰਾ ਮਿਲ ਜੂਗਾ? ਫਿਰ ਮੈਂ ਬਾਅਦ 'ਚ ਥੋੜ੍ਹਾ
ਹਾਂਜੀ,
ਤੁਸੀਂ ਦੇ ਦਿਓ, ਫਿਰ ਮੈਨੂੰ ਕਮਰਾ ਦੇ ਦਿਓ। ਹੈ, ਆਈਡੀ ਵਗੈਰਾ ਦੇਣੀ ਪਊਗੀ?
ਇਹ ਇਸ ਨੰਬਰ 'ਤੇ ਪਾਣੀ ਪਊਗੀ।
ਅੱਛਾ, ਇੱਥੇ ਠੀਕ
ਗੁਪਤ ਨੰਬਰ 'ਤੇ ਆਧਾਰ ਕਾਰਡ ਇਹਦਾ ਪਾ ਦਿਓ।
ਇੱਥੇ WhatsApp ਕਰਦਾ ਹੈ, ਮੈਂ ਲੈ ਕੇ ਆਉਣਾ ਫਿਰ ਮੈਂ।
WhatsApp।
ਲਓ ਜੀ, ਕਮਰਾ ਆਪਾਂ ਨੂੰ ਮਿਲ ਗਿਆ ਤੇ ਹੁਣ ਤੁਹਾਨੂੰ ਅਸੀਂ ਬਾਬੇ ਨਾਨਕ ਦੇ ਘਰ ਦੇ ਦਰਸ਼ਨ ਕਰਾਵਾਂਗੇ। ਸਿੰਧੀਆਂ ਦੇ ਘਰ ਹੁੰਦਾ ਸੀ, ਪੂਰਾ ਇਤਿਹਾਸ ਦੱਸਾਂਗੇ, ਅਸਲੀ ਸੱਚਾਈ ਕੀ ਆ ਉਹ ਦੱਸਾਂਗੇ। ਛੇ ਸੌ ਸਾਲ ਪੁਰਾਣਾ ਘਰ, ਛੇ ਸੌ ਸਾਲ ਪੁਰਾਣੀਆਂ ਖੜਾਵਾਂ ਦੇ ਦਰਸ਼ਨ ਕਰਾਵਾਂਗੇ ਬਾਬੇ ਨਾਨਕ ਜੀ ਦੀਆਂ, ਛੇ ਸੌ ਸਾਲ ਪੁਰਾਣੀ ਪਾਲਕੀ ਜੀ ਦੇ ਦਰਸ਼ਨ ਕਰਾਵਾਂਗੇ। ਤੇ ਬਾਬਾ ਜੀ ਆਪਣੇ ਨਾਲ ਜੁੜ ਚੁੱਕੇ ਨੇ ਤੇ ਤੁਹਾਨੂੰ ਅਸਲ ਸੱਚਾਈ ਤੇ ਅਸਲ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਲਓ ਜੀ, ਬਾਬੇ ਨਾਨਕ ਦੇ ਘਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਆਪਣੇ ਨਾਲ ਗ੍ਰੰਥੀ ਸਿੰਘ ਫਤਿਹ ਸਿੰਘ ਜੀ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਫਿਰ ਕਰਾਉਂਗੇ ਦਰਸ਼ਨ ਅੱਜ ਬਾਬੇ ਨਾਨਕ ਦੇ ਘਰ ਦੇ?
ਹਾਂਜੀ, ਇਹ ਵੈਸੇ ਤਾਂ ਦੂਸਰੀ ਅਤੇ ਚੌਥੀ ਉਦਾਸੀ ਦੂਸਰੀ ਉਦਾਸੀ ਦਾ ਇਤਿਹਾਸਕਾਰਾਂ ਨੇ ਘੱਟ ਜ਼ਿਕਰ ਕੀਤਾ ਹੈ, ਪਰ ਜਿਹੜੀ ਚੌਥੀ ਉਦਾਸੀ ਦਾ ਜ਼ਿਕਰ ਕਾਫੀ ਇਤਿਹਾਸਕਾਰਾਂ ਨੇ ਜੋ ਵੀ ਉਹਨਾਂ ਦਾ ਟੂਰ ਵਗੈਰਾ ਦਿਖਾਇਆ ਗਿਆ, ਤਾਂ ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆ ਕੇ ਰੁਕਦੇ ਨੇ।
ਅੱਛਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੂਜੀ ਉਦਾਸੀ ਵੇਲੇ ਵੀ ਆਏ ਸੀ ਤੇ ਚੌਥੀ ਉਦਾਸੀ ਵੇਲੇ ਵੀ ਆਏ।
ਚੌਥੀ ਉਦਾਸੀ ਵੇਲੇ ਵੀ ਆਏ ਸੀ ਔਰ ਦੋਨਾਂ ਦਾ ਇਤਿਹਾਸ ਜਿਹੜਾ ਦੱਸਿਆ ਗਿਆ ਟਾਈਮ ਪੰਦਰਾਂ ਸੌ ਛੇ ਤੇਰਾਂ ਦੇ ਵਿਚਕਾਰ ਜਿਹੜੀ ਦੂਸਰੀ ਉਦਾਸੀ, ਤੇਰਾਂ ਦੇ ਪੰਦਰਾਂ ਸੌ ਉੱਨੀ ਤੋਂ ਇੱਕੀ ਜਦੋਂ ਉਹਨਾਂ ਦੀ ਚੌਥੀ ਉਦਾਸੀ, ਜਿਸ ਉਦਾਸੀ ਦੌਰਾਨ ਇਹ ਅਸਥਾਨ ਜ਼ਿਆਦਾ ਪ੍ਰਚਲਿਤ ਹੋਇਆ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮੱਕੇ ਜਾ ਰਹੇ ਸੀਗੇ ਤੇ ਉਸ ਸਮੇਂ ਇਸ ਘਰ ਦੇ ਵਿੱਚ ਇਸ ਅਸਥਾਨ ਤੇ ਰੁਕੇ ਸੀਗੇ।
ਅੱਛਾ, ਪੰਦਰਾਂ ਸੌ ਛੇ ਤੇ ਤੇਰਾਂ ਦੇ ਵਿੱਚ ਕਰ। ਅੱਛਾ ਜੀ, ਅੱਛਾ ਜੀ, ਮੱਕੇ ਮਦੀਨੇ ਵੱਲ ਜਾ ਰਹੇ। ਬਾਬਾ ਜੀ, ਇਹ ਕਿਸੇ ਘਰ ਘਰ ਸੀਗਾ ਕਿਸੇ ਦਾ? ਕਹਿੰਦੇ ਕੌਣ ਸੀ ਉਹ ਪਰਿਵਾਰ ਜਿਨ੍ਹਾਂ ਦਾ ਇਹ ਘਰ ਸੀਗਾ?
ਪੜ੍ਹਨ ਤੇ ਸੁਣਨ ਵਿੱਚ ਇਹ ਆਉਂਦਾ ਵਾ ਇਹ ਕਿਸੇ ਹਿੰਦੂ ਜਾਂ ਸਿੰਧੀ ਪਰਿਵਾਰ ਦਾ ਘਰ ਸੀ। ਜਿੱਦਾਂ ਅੱਜ ਵੀ ਆਪਾਂ ਮਨ ਵਿੱਚ ਸੋਚ ਰੱਖ ਲੈਂਦੇ ਹਾਂ ਵੀ ਕੋਈ ਚੰਗਾ ਅਮੀਰ ਹੋਵੇ ਜਾਂ ਕੁਛ ਜਿਹੜਾ ਕਾਫੀ ਜਿਹਨੂੰ ਲੋਕ ਨਾਉ ਲੈਂਦੇ ਹੋਣ, ਮਨ ਵਿੱਚ ਆਉਂਦਾ ਵੀ ਕਦੋਂ ਸਾਡਾ ਇਹਦੇ ਨਾਲ ਮੇਲ ਹੋਊਗਾ, ਪਤਾ ਨਹੀਂ ਕੋਈ ਸਾਨੂੰ ਇਹਨਾਂ ਨਾਲ ਮਿਲਣ ਦੇਊਗਾ ਕਿ ਨਹੀਂ।
ਜੀ।
ਪਰ ਇਸ ਪਰਿਵਾਰ ਦੀ ਵੀ ਇਹੀ ਸੋਚ ਸੀ, ਕਹਿੰਦੇ ਇਸ ਪਰਿਵਾਰ ਦੀ ਸੋਚ ਨੂੰ ਜਾਣਦੇ ਹੋਏ ਗੁਰੂ ਨਾਨਕ ਪਾਤਸ਼ਾਹ ਜਾਣੀ ਜਾਣ ਤਾਂ ਸਾਹਮਣੇ ਤੋਂ ਚੱਲ ਕਰਕੇ ਇਸ ਘਰ ਇਸ ਪਰਿਵਾਰ ਦੇ ਕੋਲ ਪਹੁੰਚਦੇ ਹਨ। ਜਦੋਂ ਮਹਾਰਾਜ ਨੇ ਕਿਹਾ ਵੀ ਅਸੀਂ ਜਾਂ ਇਹਨਾਂ ਦੇ ਸਾਥੀ ਭਾਈ ਮਰਦਾਨਾ ਜੀ ਜਾਂ ਬਾਲਾ ਜੀ ਨੇ ਕਿਹਾ ਵੀ ਰੁਕਣਾ, ਤਾਂ ਇਹ ਉਸ ਸਮੇਂ ਦਾ ਕਾਫੀ ਅਮੀਰ ਪਰਿਵਾਰ ਸੀ ਕਿ ਉਹ ਤਕਰੀਬਨ ਅਠਾਰਾਂ ਸੌ ਉੱਨੀ ਤੋਂ ਪਹਿਲੋਂ ਭਾਰਤ ਦਾ ਪ੍ਰਖਿਆਤ ਪੋਰਟ ਮੰਨਿਆ ਜਾਂਦਾ ਸੀ, ਜਿਹੜਾ ਵੀ ਭਾਰਤ ਤੇ ਅਰਬ ਦਾ ਲੈਣ ਦੇਣ ਹੁੰਦਾ ਸੀਗਾ, ਇਸ ਕਿਲ੍ਹੇ ਦੇ ਵਿੱਚ ਹੁੰਦਾ ਸੀ।
ਅੱਛਾ ਜੀ, ਇਸ ਕਿਲ੍ਹੇ ਦੇ ਵਿੱਚ ਹੁੰਦਾ ਸੀਗਾ।
ਤੇ ਜਿਹੜੀ ਉਸ ਸਾਜੋ ਸਮਾਨ ਦੀ ਜੋ ਪਹਿਰੇਦਾਰੀ ਕਹਿ ਲਵੋ ਜਾਂ ਮੈਨੇਜਰ ਕਹਿ ਲਵੋ, ਰਾਜਾ ਭਾਵੇਂ ਉਸ ਸਮੇਂ ਦਾ ਹੋਰ ਸੀ, ਪਰ ਉਸ ਸਮੇਂ ਦਾ ਜਿਹੜਾ ਵੀ ਇਸ ਪੋਰਟ ਦੀ ਦੇਖ ਰੇਖ ਕਰਦਾ ਸੀ, ਇਹ ਉਹਨਾਂ ਦਾ ਘਰ ਸੀ। ਕਾਫੀ ਅਮੀਰ ਪਰਿਵਾਰ ਸੀ। ਪਰ ਜਦੋਂ ਮਹਾਰਾਜ ਇੱਥੇ ਆ ਕੇ ਜਾਂ ਭਾਈ ਮਰਦਾਨਾ ਜੀ ਕਹਿੰਦੇ ਵੀ ਅਸੀਂ ਰੁਕਣਾ ਵਾ, ਤਾਂ ਪਰਿਵਾਰ ਦੁਚਿੱਤੇ ਦੇ ਵਿੱਚ ਪੈ ਜਾਂਦਾ ਵੀ ਕੌਣ ਹੋਣਗੇ, ਕਿੱਥੋਂ ਆਏ।
ਅੱਛਾ ਜੀ,
ਕਾਫੀ ਪੁੱਛ ਪੜਤਾਲ ਕਰਨ ਤੋਂ ਬਾਅਦ ਚ ਪਰਿਵਾਰ ਨੂੰ ਧਰਵਾਸ ਵਿਸ਼ਵਾਸ ਹੋਇਆ ਵੀ ਵਾਕਿਆ ਹੀ ਗੁਰੂ ਨਾਨਕ ਪਾਤਸ਼ਾਹ ਨੇ। ਫਿਰ ਕਾਫੀ ਪਰਿਵਾਰ ਭਾਵੁਕ ਹੋ ਕਰਕੇ ਮਹਾਰਾਜ ਦੇ ਚਰਨੀ ਪੈ ਕੇ ਤੇ ਇਸ ਘਰ ਦੇ ਵਿੱਚ ਤਕਰੀਬਨ ਇੱਕੀ ਦਿਨਾਂ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰੱਖਿਆ ਇਸ ਘਰ ਦੇ ਵਿੱਚ
ਇੱਥੇ ਇਸ ਦਰਵਾਜ਼ੇ ਵਿੱਚ ਦੀ baba Nanak g ਨੇ ਆਪਣੇ ਚਰਨ ਪਾਏ ਨੇ।
ਚਰਨ ਪਾਏ ਨੇ। ਹਾਂਜੀ,
ਸੰਗਤੋ, ਇਹ ਕਰੋ ਦਰਸ਼ਨ। ਇਹ ਉਹ ਦਰਵਾਜ਼ਾ ਜਿੱਥੋਂ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ ਸਿਰ ਨਿਵਾ ਕੇ ਇਸ ਸਿੰਧੀ ਵੀਰ ਘਰ ਆਪਣੇ ਚਰਨ ਪਾਏ ਸੀਗੇ। ਤੇ ਇਹ ਵੀਰ ਕਹਿੰਦੇ ਵੀ ਉਸ ਵਕਤ ਸਭ ਤੋਂ ਅਮੀਰ ਬੰਦਾ ਸੀਗਾ ਇਸ ਪੋਰਟ ਦਾ।
ਕਿਉਂਕਿ ਅਰਬ ਸਾਗਰ ਅਰਬ ਦੇ ਦੇਸ਼ਾਂ ਨਾਲ ਜੜ ਕੇ ਲੈਣ ਦੇਣ ਚੱਲਦਾ ਸੀਗਾ। ਨਾਲ ਹੀ ਤੁਹਾਨੂੰ ਅਰਬ ਸਾਗਰ ਵਿਖਾਵਾਂਗੇ। ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਸਿੰਧ ਨਦੀ ਕਹਿੰਦੇ ਹੁੰਦੇ ਸੀ ਵੀ ਇੱਥੇ ਵਗਦੀ ਸੀ, ਤੇ ਅਠਾਰਾਂ ਸੌ ਉੱਨੀ ਵੇਲੇ ਇੱਕ ਇਹੋ ਜਿਹਾ ਭੁਚਾਲ ਆਇਆ ਸੀਗਾ ਜਿਸ ਕਾਰਨ ਸਿੰਧ ਨਦੀ ਦਾ ਰਸਤਾ ਮੁੜ ਗਿਆ ਸੀ ਤੇ ਇਹ ਨਦੀ ਸੁੱਕ ਗਈ ਸੀ ਤੇ ਲੋਕ ਇੱਥੇ ਯਾਨੀ ਕਿ ਮੁੜ ਕੇ ਉੱਠ ਕੇ ਪਾਸੇ ਗਏ ਚਲੇ ਸੀ। ਬਹੁਤ ਵੱਡਾ ਕਹਿੰਦੇ ਬਾਬਾ ਜੀ ਸ਼ਹਿਰ ਵਸਦਾ ਹੁੰਦਾ ਸੀ lakhpat ਸ਼ਹਿਰ।
ਹਾਂਜੀ ਹਾਂਜੀ, lakhpat ਮਤਲਬ ਲੱਖਾਂ ਦਾ ਵਪਾਰ ਹੋਣ ਕਰਕੇ ਇਹਦਾ ਨਾਮ ਵੀ lakhpat ਪਿਆ।
ਹਾਂਜੀ, ਉਸ ਵੇਲੇ ਕਹਿੰਦੇ ਲੱਖਾਂ ਰੁਪਈਆਂ 'ਚ ਦਿਨ ਦਾ ਵਪਾਰ ਹੁੰਦਾ ਸੀਗਾ, ਜਿਹੜਾ ਕਿ ਅੱਜ ਕਰੋੜਾਂ ਅਰਬਾਂ ਦੇ ਵਿੱਚ ਹੁੰਦਾ।
ਉਸ ਵੇਲੇ ਲੱਖਾਂ ਦਾ ਦਿਨ ਦਾ ਹੁੰਦਾ ਸੀਗਾ ਜੋ ਕਰੋੜਾਂ। ਹਾਂ, ਉਹ ਵੀ ਜਿਹੜਾ ਸਮਾਨ ਆ ਕੇ ਇੱਥੇ ਰੁਕਣਾ, ਜਿਹੜਾ ਰੁਕਣ ਦਾ ਟੈਕਸ ਲੱਗਦਾ ਸੀਗਾ, ਜਿਹੜਾ ਸਮਾਨ ਕਿੰਨੇ ਦਾ ਕਿੱਦਾਂ ਉਹ ਨਹੀਂ, ਜੋ ਇੱਥੇ ਆ ਕੇ ਰੁਕਣਾ ਇੱਕ ਦਿਨ ਜਾਂ ਦੋ ਦਿਨਾਂ ਵਾਸਤੇ, ਫਿਰ ਅੱਗੇ ਲੈ ਕੇ ਜਾਣਾ, ਉਹਦਾ ਜਿਹੜਾ ਟੈਕਸ ਪੈਂਦਾ ਸੀ ਤਕਰੀਬਨ ਲੱਖਾਂ ਦਾ ਸੀਗਾ, ਤੇ ਤਾਂ lakhpat ਨਾਮ ਪਿਆ ਹੈ।
ਹਾਂਜੀ ਹਾਂਜੀ, ਇਹ ਕਹਿੰਦੇ ਵੀ ਇੱਕ ਪੋਰਟ ਇਹੋ ਜਿਹੀ ਬੰਦਰਗਾਹ, ਬਿਲਕੁਲ ਸੇਫ ਬੰਦਰਗਾਹ ਮੰਨੀ ਜਾਂਦੀ ਸੀ ਹਨਾ, ਲੁਟੇਰਿਆਂ ਤੋਂ ਵੀ ਇਹ ਬੰਦਰਗਾਹ ਬਚਾਉਂਦੀ ਸੀਗੀ।
ਬੰਦਰਗਾਹ ਇਹ ਚਾਰੋਂ ਚੁਫੇਰੇ ਦੇ ਦੀਵਾਰ ਬਣੀ ਹੋਈ ਹੈ, ਕਾਫੀ ਉੱਚੀ, ਤਕਰੀਬਨ ਪੱਚੀ ਸਤਾਈ ਤੀਹ ਫੁੱਟ ਤੱਕ ਹਾਈਟ ਹੈਗੀ ਆ, ਚਾਰ ਤੋਂ ਛੇ ਫੁੱਟ ਤੱਕ ਇਹਦੀ ਚੌੜਾਈ ਹੈਗੀ ਆ।
ਦੀਵਾਰ ਬਣੀ ਹੋਈ ਸੀਗੀ। ਅੱਛਾ ਜੀ, ਚੜਾਈ ਹੈਗੀ
ਪੁਰਾਣੇ ਸਮੇਂ ਦੀਆਂ ਤੋਪਾਂ ਵਗੈਰਾ ਵੀ ਪਈਆਂ ਨੇ, ਤੇ ਜਦੋਂ ਉੱਧਰ ਜਾਓਗੇ ਤਾਂ ਉਹ ਵੀ ਦਿਖਾਇਓ।
ਪਈਆਂ ਨੇ। ਹਾਂਜੀ ਹਾਂਜੀ,
ਤੇ ਇਹ ਉਸੇ ਸਮੇਂ ਦਾ ਘਰ ਹੈਗਾ, ਤੇ ਇਸ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਰੁਕੇ ਆ, ਤੇ ਅੱਜ ਵੀ ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀ ਖੜਾਵਾਂ ਇਸ ਅਸਥਾਨ ਤੇ ਮੌਜੂਦ ਨੇ।
ਇੱਥੇ ਇੱਥੇ ਪਈਆਂ ਹੋਈਆਂ ਨਿਸ਼ਾਨ। ਇਹ ਇੱਧਰ ਕੀ ਹੈ ਬਾਬਾ ਜੀ, ਆ ਜਿਹੜਾ ਰੂਮ ਇੱਧਰ ਬਣਿਆ ਹੋਇਆ,
ਇਹ ਆਪਾਂ ਰਸੋਈ ਘਰ ਵੀ ਕਹਿ ਸਕਦੇ ਹਾਂ ਕਿ ਉਹਦੀ ਛੱਤ ਉਸ ਵੇਲੇ ਦਾ ਹੀ ਹੈਗਾ, ਨਹੀਂ ਸਟੋਰ ਬਣਾਇਆ ਹੋਇਆ ਹੁਣ ਤਾਂ।
ਇਹ ਰਸੋਈ ਘਰ ਉਸ ਵੇਲੇ ਦਾ ਹੀ ਅਸੀਂ, ਇਹ ਬੰਦ ਹੀ ਪਿਆ ਜੀ? ਅੱਛਾ, ਸਟੋਰ ਬਣਾਇਆ ਹੈ, ਠੀਕ ਹੈ ਜੀ। ਤੇ ਚਲਿਏ ਜੀ, ਕਰੀਏ ਦਰਸ਼ਨ ਅੰਦਰ। ਲਓ ਜੀ, ਕਰੋ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਦਰਸ਼ਨ, ਕਿਉਂਕਿ ਸਿੰਧੀਆਂ ਨੇ ਲਗਭਗ ਇੱਕੀ ਦਿਨ ਉਹਨਾਂ ਨੂੰ ਇੱਥੇ ਰੱਖਿਆ ਤੇ ਇਸ ਤਰੀਕੇ ਦੀਆਂ ਸਾਹਮਣੇ ਤੁਸੀਂ ਖੜਾਵਾਂ ਦੇ ਦਰਸ਼ਨ ਕਰ ਸਕਦੇ ਜੀ। ਇਹ ਹੈ ਜੀ।
ਇਹਦੇ ਵਿੱਚ ਦੋ ਜੋੜੇ ਨੇ ਜਿਹੜੇ ਸਾਹਮਣੇ ਤੋਂ ਸੱਜੇ ਹੱਥ ਪਏ ਨੇ।
ਅੱਛਾ ਜੀ, ਇਹ ਇੱਧਰਲੇ, ਇੱਧਰ ਸੱਜੇ ਹੱਥ।
ਹਾਂਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ, ਤੇ ਵਿੱਚ ਬੈਰਾਗਣ ਬਾਬਾ ਸ੍ਰੀ ਚੰਦ ਜੀ ਦੀ, ਤੇ ਖੱਬੇ ਹੱਥ ਇਹ ਵੀ ਉਹਨਾਂ ਦੀ ਖੜਾਵਾਂ ਬਾਬੇ ਸ੍ਰੀ ਚੰਦ ਜੀ ਦੀਆਂ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ, ਸ੍ਰੀ ਚੰਦ ਸਾਹਿਬ, ਠੀਕ ਹੈ ਜੀ। ਇੱਧਰਲੀ ਸਾਈਡ baba Nanak g, ਵਿਚਾਲੇ ਬੈਰਾਗਣ ਸ੍ਰੀ ਚੰਦ ਜੀ, ਇੱਧਰ ਨਾਲ ਵੀ ਖੜਾਵਾਂ ਬਾਬੇ ਸ੍ਰੀ ਚੰਦ ਜੀ।
Guru Nanak ਬੈਰਾਗਣ, ਹਾਂਜੀ, ਸ੍ਰੀ ਚੰਦ ਜੀ ਦੀਆਂ ਨੇ।
ਅੱਛਾ ਜੀ,
ਤੇ ਇਹ ਪੂਰੀ ਪਾਲਕੀ ਹੈ, ਪਾਲਕੀ ਦੇ ਨਾਲ ਝੂਲਾ ਜੁਆਇੰਟ ਕੀਤਾ ਹੋਇਆ, ਕੱਚ ਵੈਸੇ ਬਾਅਦ ਚ ਲਾਇਆ
ਅੱਛਾ ਜੀ, ਇਹ ਝੂਲਾ ਇੱਧਰੋਂ ਦਿਖਾਈ ਦੇ ਰਿਹਾ।
ਇਹ।
ਹਾਂਜੀ,
ਹਾਂਜੀ, ਇਹ ਤਕਰੀਬਨ ਜ਼ਿਆਦਾਤਰ ਇਹੀ ਸੁਣਨਾ ਚਾਹੁੰਦਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਪਨ ਦੇ ਸਮੇਂ ਦਾ ਹੈ, ਤੇ ਬਾਬਾ ਸ੍ਰੀ ਚੰਦ ਜੀ ਜਦੋਂ ਇੱਥੇ ਆਏ ਆ, ਇਹ ਫਿਰ ਉਹਨਾਂ ਨੇ ਉੱਥੋਂ ਲਿਆ ਕੇ ਇੱਥੇ ਸਥਾਪਿਤ ਕੀਤਾ ਵੀ ਸਮੇਂ ਦੀ ਬੰਦਰਗਾਹ ਸੀ, ਕਾਫੀ ਲੋਕ ਆਉਂਦੇ ਜਾਂਦੇ ਸੀਗੇ ਤੇ ਇਸ ਚੀਜ਼ ਦੇ ਦਰਸ਼ਨ ਕਰ ਸਕਣ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਪਨ ਦੇ ਸਮੇਂ ਦਾ
ਅੱਛਾ, ਇਹ ਉਸ ਵੇਲੇ ਉਸ ਸਮੇਂ ਦੀ ਪਾਲਕੀ ਹੈ, ਛੇ ਸੌ ਸਾਲ ਪੁਰਾਣੀ ਜੀ, ਲਗਭਗ ਛੇ ਸੌ ਸਾਲ ਪੁਰਾਣੀ।
ਸਮੇਂ। ਹਾਂਜੀ ਪਾਲਕੀ, ਹਾਂਜੀ ਹਾਂਜੀ ਹਾਂਜੀ। ਜਦੋਂ ਮਹਾਰਾਜਾ ਗੁਰੂ ਪ੍ਰਕਾਸ਼ ਹੁੰਦਾ ਹੈ ਚੌਦਾਂ ਸੌ ਉਣਹੱਤਰ, ਤਾਂ ਜਿਹੜਾ ਉਹ ਸਮੇਂ ਦਾ ਭਾਵੇਂ ਰਾਜਾ ਕਹਿ ਲਵੋ, ਰਾਏ ਬੁਲਾਰ ਭਾਵੇਂ ਚੌਧਰੀ ਕਹਿ ਲਵੋ, ਇਹ ਉਹਨਾਂ ਵੱਲੋਂ ਜਿਹੜੀ ਪਹਿਲੀ ਭੇਂਟ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅਰਪਣ ਕੀਤੀ ਗਈ ਸੀ, ਇਹ ਉਸ ਸਮੇਂ ਦੀ ਨਿਸ਼ਾਨੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਪਨ ਦੇ ਸਮੇਂ ਦੀ।
ਹਾਂਜੀ ਹਾਂਜੀ, ਭੇਟ ਕੀਤੀ। ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਕਰੋ ਦਰਸ਼ਨ ਸੰਗਤ ਜੀ, ਕਰੋ ਦਰਸ਼ਨ। ਤੇ ਇੱਧਰ ਆਪਣੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ, ਤਾਂ ਇੱਥੇ ਪਹੁੰਚੋ ਪਹੁੰਚੋ ਇੱਥੇ ਆਣ ਕੇ ਦਰਸ਼ਨ ਕਰੋ, ਕਿਉਂਕਿ ਬਾਬਾ ਜੀ ਦਾ ਕਹਿਣਾ ਵੀ ਬਹੁਤ ਘੱਟ ਸੰਗਤ ਪੰਜਾਬ ਦੇ ਵਿੱਚ ਆਉਂਦੀ। ਬਾਬਾ ਜੀ ਇੱਦਾਂ ਹੀ ਆ?
ਹਾਂਜੀ, ਵੈਸੇ ਵੀ ਇੱਕ ਮੈਂ ਥੋੜ੍ਹੀ ਇਹਦੇ 'ਚ ਆਦੇ ਵੱਲੋਂ ਗੱਲ ਐਡ ਕਰਦੇ ਹਾਂ ਕਿ ਦਾਸ ਤਕਰੀਬਨ ਇਸ ਸਥਾਨ 'ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਆਇਆ ਅਤੇ ਇਹ ਇੱਕ ਕਿੱਸਾ ਜਿਹਾ, ਇੱਕ ਅਜੀਬ ਜਿਹਾ ਲੱਗਦਾ ਵਾ ਕਿ ਇੱਕ ਪੰਜਾਬ ਤੋਂ ਬਿਜ਼ਨਸ ਦੇ ਤੌਰ 'ਤੇ ਇੱਥੋਂ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ 'ਤੇ ਗਾਂਧੀ ਧਾਮ, ਬਹੁਤ ਦੂਰ ਦੂਰ ਤੋਂ ਪੰਜਾਬੀ ਆਊਟ ਆਫ ਇੰਡੀਆ ਤੋਂ ਵੀ ਉੱਥੇ ਬਿਜ਼ਨਸ ਦੇ ਤੌਰ 'ਤੇ ਆਉਂਦੇ ਆ।
ਹਾਂਜੀ। ਅੱਛਾ ਜੀ। ਹਾਂਜੀ। ਆਉਂਦੇ ਆ ਜੀ, ਆਉਂਦੇ ਆ ਜੀ।
ਉਹ ਇਹ ਕਿੱਸਾ ਦੱਸਦਾ ਭਾਵੁਕ ਹੁੰਦਾ ਆਪਣਾ ਸਰਦਾਰ ਪੰਜਾਬੀ ਭਰਾ, ਕਹਿੰਦਾ ਮੈਂ ਤੀਹ ਸਾਲਾਂ ਤੋਂ ਸਾਲ ਦੇ ਵਿੱਚ ਦੋ ਤੋਂ ਤਿੰਨ, ਚਾਰ, ਪੰਜ ਵਾਰਾਂ ਵੀ ਮੈਂ ਕਹਿੰਦਾ ਗਾਂਧੀ ਧਾਮ ਆਉਣਾ ਵਾਂ।
ਅੱਛਾ ਜੀ। ਹਾਂਜੀ।
ਕਹਿੰਦਾ ਕਦੇ ਮੈਨੂੰ ਸੁਣਨ 'ਚ ਇਹ ਗੱਲ ਨਹੀਂ ਆਈ ਵੀ ਇਸ ਸਥਾਨ 'ਤੇ ਗੁਰੂ ਨਾਨਕ ਪਾਤਸ਼ਾਹ ਜੀ ਆਏ ਨੇ ਜਾਂ ਉਹਨਾਂ ਦੀਆਂ ਨਿਸ਼ਾਨੀਆਂ ਪਈਆਂ ਨੇ।
ਅੱਛਾ ਜੀ। ਹਾਂਜੀ ਹਾਂਜੀ।
ਪਰ ਇੱਦਾਂ ਹੀ ਇੱਕ ਆਪਣਾ ਪੰਜਾਬੀ ਵੀਰ ਯੂਟਿਊਬਰ ਆਇਆ, ਜਿਨ੍ਹਾਂ ਨੇ ਇੱਥੋਂ ਦੀ ਵੀਡੀਓ ਬਣਾਈ ਅਤੇ ਉਹ ਵੀਡੀਓ ਜਦੋਂ ਟੀ ਵੀ 'ਤੇ ਜਾਂ ਕਿੱਦਾਂ ਚੱਲੀ ਉਹਦੇ ਕੁਛ, ਅਤੇ ਉਸ ਆਪਣੇ ਪੰਜਾਬੀ ਭਰਾ ਦੀ ਪੋਤੀ ਨੇ ਉਹ ਚੀਜ਼ ਦੇਖੀ।
ਘੁੱਦਾ ਸਿੰਘ। ਹਾਂਜੀ। ਅੱਛਾ ਜੀ।
ਕਹਿੰਦਾ ਕਿ ਬਾਪੂ ਜੀ ਤੁਸੀਂ ਕੱਛ ਵਿੱਚ ਜਾਂਦੇ ਹੋ ਦਾਦੂ ਜੀ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਚੱਪਲਾਂ ਪਈਆਂ ਨੇ, ਚੱਪਲਾਂ ਕੁਛ ਇਹਨਾਂ ਨੇ ਉੱਦਾਂ ਕਿਹਾ, ਪਰ ਚਲੋ ਬੱਚਾ ਜੋ ਵੀ ਉਹਨਾਂ ਨੇ ਕਿਹਾ।
ਹਾਂਜੀ ਹਾਂਜੀ। ਅੱਛਾ, ਬੱਚਾ ਚਲੋ। ਅੱਛਾ।
ਕਹਿੰਦਾ ਵੀ ਉਹਨਾਂ ਦੇ ਕਹਿਣ 'ਤੇ ਮੈਂ ਇੱਕ ਵਾਰ ਇੱਥੇ ਆਇਆ ਵਾਂ ਅਤੇ ਮੈਨੂੰ ਇਹ ਚੀਜ਼ ਬਹੁਤ ਭਾਵੁਕ ਕੀਤਾ।
ਅੱਛਾ ਜੀ।
ਪਰ ਕੁਛ ਦਿਨਾਂ ਬਾਅਦ ਉਸੇ ਆਪਣੇ ਪੰਜਾਬੀ ਸਰਦਾਰ ਨੇ ਕਿਰਪਾ, ਕਾਫੀ ਪੈਸੇ ਵੱਲੋਂ ਵੀ ਤਕੜੇ ਸੀਗੇ, ਫਿਰ ਪੂਰੇ ਪਰਿਵਾਰ ਨੂੰ, ਮੈਂ ਅੱਜ ਉਹਨਾਂ ਦਾ ਨਾਮ ਵਿਸਰ ਗਿਆ, ਉਹ ਸ਼ਾਇਦ ਅੰਮ੍ਰਿਤਸਰ ਅਤੇ ਚੁਗਾਵਾਂ ਦੇ ਵਿਚਕਾਰ ਪਿੰਡ ਪੈਂਦਾ ਵਾ, ਅਤੇ ਉਹ ਜਦੋਂ ਇੱਥੇ ਆਏ ਪੂਰੇ ਪਰਿਵਾਰ ਨੂੰ ਲੈ ਕੇ, ਔਰ ਉਹ ਪੋਤੀ ਜਿਹੜੀ ਛੋਟੀ ਬੱਚੀ ਸੀ, ਤਕਰੀਬਨ ਉਸ ਸਮੇਂ ਉਸ ਬੱਚੀ ਦੀ ਉਮਰ ਤਕਰੀਬਨ ਕੋਈ ਪੰਜ ਕਿ ਛੇ ਕਿ ਸੱਤ ਸਾਲ ਦੀ ਹੋਊਗੀ, ਪਰ ਬਹੁਤ ਉਸ ਪੋਤੀ ਨੂੰ ਇਹ ਇੱਕ ਲਗਨ ਸੀਗੀ ਗੁਰੂ ਘਰ ਦੇ ਬਾਰੇ, ਬਹੁਤ ਖੁਸ਼ ਹੁੰਦੀ ਸੀ, ਵਾਰ-ਵਾਰ ਕਹਿੰਦੀ ਸੀ ਕਿ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੜਾਵਾਂ ਨੂੰ ਚੁੱਕ ਕੇ ਆਦੇ ਮੱਥੇ ਦੇ ਨਾਲ ਲਾਵਾਂ।
ਅੱਛਾ ਜੀ। ਓ ਹੋ ਹੋ ਹੋ, ਬੜੀ ਦੂਰ ਤੋਂ ਹੈ ਜੀ ਉਹ। ਅੱਛਾ ਜੀ। ਅੱਛਾ ਜੀ। ਦ ਅੱਛਾ ਜੀ, ਫਿਰ ਤੁਸੀਂ, ਅੱਛਾ ਜੀ।
ਪਰ ਉਹ ਅਤੇ ਬਹੁਤ ਉਸ ਪਰਿਵਾਰ 'ਤੇ ਕਿਰਪਾ ਹੋਈ, ਉਹਨਾਂ ਨੇ ਤਕਰੀਬਨ ਦੋ ਤਿੰਨ ਦਿਨ ਰਹਿ ਕੇ ਇੱਥੇ ਸੇਵਾ ਕੀਤੀ।
ਅੱਛਾ ਜੀ। ਚਲੋ ਸ਼ੁਕਰ ਹੈ ਜੀ, ਬਹੁਤ ਸਾਨੂੰ ਤਾਂ ਆਪ ਬਹੁਤ ਲੱਗਿਆ। ਮੈਂ ਵੀ ਇੱਕ ਬਾਬੇ ਨਾਨਕ ਕੋਲੇ ਫਰਿਆਦ ਲੈ ਕੇ ਆਇਆ, ਜੇ ਬਾਬਾ ਜੀ ਹੋ ਗਈ ਪੂਰੀ ਤੇ ਅਗਲੀ ਵਾਰੀ ਸਾਰਾ ਪਰਿਵਾਰ ਲੈ ਕੇ ਆਉਣ ਦਾ ਵਾਅਦਾ ਕੀਤਾ ਮੈਂ ਮਹਾਰਾਜ ਨਾਲ।
ਚਲੋ ਮਹਾਰਾਜ ਬਸ
ਮੈਂ ਕਿਹਾ ਮੇਰੀ ਫਰਿਆਦ ਪੂਰੀ ਕਰ, ਮੈਂ ਜਿਵੇਂ ਮਰਜ਼ੀ ਲੈ ਕੇ ਆਵਾਂ, ਸਾਰੇ ਪਰਿਵਾਰ ਨੂੰ ਲੈ ਕੇ ਆਊਂ, ਹੋ ਸਕਦਾ ਵੀ ਇੱਕ ਪਿੰਡੋਂ ਸੰਗਤ ਨੂੰ ਵੀ ਲੈ ਕੇ ਆਵਾਂ। ਹਾਂਜੀ।
ਨਹੀਂ, ਵੈਸੇ ਵੀ ਦੇਖਿਆ ਜਾਵੇ ਦੋ ਹਜ਼ਾਰ ਚੌਦਾਂ ਅਤੇ ਅੱਜ ਦਾ ਬਹੁਤ ਫਰਕ ਆ।
ਹਾਂ।
ਉਦੋਂ ਜਦੋਂ ਅੱਜ ਵੀ ਦੇਖੀਏ, ਇੱਕ ਸਿੰਘ ਆਇਆ, ਉਹਨੇ ਦਰਸ਼ਨ ਕੀਤੇ, ਵੀਡੀਓ ਬਣਾਈ, ਅੱਗੇ ਦੋ ਨੂੰ ਦੱਸਿਆ, ਦੋ ਆਏ ਉਹਨਾਂ ਨੇ ਚਾਰਾਂ ਨੂੰ ਦੱਸਿਆ, ਚਾਰ ਆਏ ਉਹਨਾਂ ਨੇ ਅੱਠ ਨੂੰ, ਦਸ ਨੂੰ ਦੱਸਿਆ, ਇੱਦਾਂ ਕਰਕੇ ਸੰਗਤ ਵੱਧ ਰਹੀ ਹੈ।
ਹਾਂਜੀ। ਅੱਛਾ। ਪੰਜ।
ਪਰ ਜੇ ਦੇਖਿਆ ਜਾਵੇ ਜਿੰਨਾ ਇਤਿਹਾਸਕ ਅਸਥਾਨ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜ਼ਿਕਰ ਆਉਂਦਾ ਵੀ ਦੋ ਵਾਰ ਇਸੇ ਘਰ ਦੇ ਵਿੱਚ ਆ ਕੇ ਰੁਕਦੇ ਆ।
ਹਾਂਜੀ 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 ਹਾਂਜੀ
ਪਰਿਵਾਰ ਇੰਨਾ ਪ੍ਰੇਮੀ ਹੋਇਆ, ਉਹਨਾਂ ਨੇ ਆਪਣਾ ਘਰ ਛੱਡ ਦਿੱਤਾ, ਧਰਮਸਾਲ ਬਣ ਗਈ।
ਹਾਂਜੀ
ਕਾਫੀ ਸਾਲ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੇਟੇ ਬਾਬਾ ਸ੍ਰੀ ਚੰਦ ਜੀ ਆਏ।
ਹਾਂਜੀ
ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਤਕਰੀਬਨ ਕਿਸੇ ਨੇ ਪੰਜ ਸਾਲ ਦਾ, ਕਿਸੇ ਨੇ ਸੱਤ ਸਾਲ ਦਾ, ਵੀ ਬਾਬਾ ਸ੍ਰੀ ਚੰਦ ਜੀ ਖੁਦ ਇਸ ਅਸਥਾਨ ਤੇ ਆ ਕੇ ਰੁਕੇ ਆ।
ਰੁਕੇ ਆ।
ਜਿਸ ਤਰ੍ਹਾਂ ਅੱਜ ਸਾਡੇ ਕੁਛ ਕੁ ਪ੍ਰਚਾਰਕਾਂ ਨੇ ਜਾਂ ਇਤਿਹਾਸਕਾਰਾਂ ਨੇ ਕਿੰਤੂ ਪਰੰਤੂ ਵੀ ਕੀਤਾ, ਪਰ ਪਿਛਲੇ ਸਮੇਂ ਦੇ ਵਿੱਚ ਸਾਡੇ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਇਸ ਅਸਥਾਨ ਤੇ ਆਏ ਸੀਗੇ ਤੇ ਉਹਨਾਂ ਨੇ ਵੀ ਇੱਕ ਚੀਜ਼ ਦੀ ਇੱਕ ਮੋਹਰ ਕਹਿ ਸਕਦੇ ਵੀ ਸਾਡੇ ਸਿੱਖ ਕੌਮ ਦੇ ਸਿਰਮੌਰ ਪ੍ਰਚਾਰਕ ਸੀਗੇ ਜਥੇਦਾਰ।
ਅੱਛਾ ਜੀ, ਠੀਕ ਆ ਜੀ।
ਉਹਨਾਂ ਨੇ ਕਿਹਾ ਵੀ ਬਹੁਤ ਇੱਦਾਂ ਦੇ ਅਸਥਾਨ ਹੈਗੇ ਆ ਪ੍ਰਾਚੀਨ, ਜਿਹਦੇ ਵਿੱਚ ਉਦਾਸੀ ਪਰੰਪਰਾ ਦੇ ਪੈਰੋਕਾਰਾਂ ਨੇ ਸੰਭਾਲ ਕੇ ਰੱਖਿਆ ਸੀ, ਤੇ ਉਹ ਵੀ ਇਹ ਜਿਹੜੀ ਚੀਜ਼ ਜਿੰਦੀ ਜਾਗਦੀ ਇੱਕ ਮਿਸਾਲ ਮਿਲਦੀ ਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਏ, ਚਲੇ ਗਏ, ਬਾਅਦ 'ਚ ਕਾਫੀ ਸਾਲ ਬਾਅਦ ਬਾਬਾ ਸ੍ਰੀ ਚੰਦ ਜੀ ਆਏ, ਉਹਨਾਂ ਨੇ ਇਸ ਅਸਥਾਨ ਨੂੰ ਸੰਭਾਲਿਆ।
ਹਾਂਜੀ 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 ਬਿਲਕੁਲ ਜੀ, ਬਿਲਕੁਲ। ਹੂੰ
ਫਿਰ ਅੱਗੇ ਜੋ ਵੀ ਉਦਾਸੀ ਦੀ ਪਰੰਪਰਾ ਹੈਗੀ ਉਹਦੇ ਮੁਤਾਬਕ ਚੱਲਦਾ ਰਿਹਾ।
ਹੂੰ ਹੁਣ ਫਿਰ ਇਹ ਪਰੰਪਰਾ ਤੁਹਾਨੂੰ ਮਿਲ ਗਈ ਹੈ ਜੀ।
ਹਾਂ, ਤੇ ਇਹ ਫਿਰ ਇਸ ਮੁਤਾਬਕ ਜਿਸ ਇਲਾਕੇ ਦੀ ਆਪਣੀ ਸਿੱਖ ਕੌਮ ਘੱਟ ਹੋਣ ਕਰਕੇ ਫਿਰ ਕੁਝ ਸਮੇਂ ਸ਼ਾਇਦ ਆਰਮੀ ਦੇ ਅੰਡਰ ਵੀ ਰਿਹਾ ਵਾ, ਪਰ ਇਹ ਪ੍ਰਾਚੀਨ ਹੋਣ ਕਰਕੇ ਜਿੱਦਾਂ ਦੋ ਹਜ਼ਾਰ ਚਾਰ ਦੇ ਵਿੱਚ ਇਹਨੂੰ ਯੂਨੈਸਕੋ ਅਵਾਰਡ ਮਿਲਿਆ ਹੈਰੀਟੇਜ, ਇਮਾਰਤ ਵੀ ਕਾਫੀ ਪੁਰਾਣੀ ਦੱਸੀ ਜਾਂਦੀ ਹੈ, ਤਾਂ ਕਰਕੇ ਫਿਰ ਇਹਦੀ ਜਿਹੜੀ ਸੇਵਾ ਸੰਭਾਲ ਸਿੱਖ ਕੌਮ ਨੂੰ ਮਿਲੀ ਆ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ, ਇੱਧਰ, ਹਾਂਜੀ ਹਾਂਜੀ ਹਾਂਜੀ,
ਬਾਕੀ ਜ਼ਿਆਦਾਤਰ ਸਰਕਾਰ ਦੇ ਅੰਡਰ ਹੈਗੀ ਵੀ ਤੁਸੀਂ ਬਿਲਡਿੰਗ ਦੀ ਭੰਨ ਤੋੜ ਨਹੀਂ ਕਰ ਸਕਦੇ, ਆਦਿ ਮਨਮਰਜ਼ੀ ਨਹੀਂ ਕਰ ਸਕਦੇ, ਔਰ ਜੋ ਗੁਰਦੁਆਰੇ ਦੀ ਪਰੰਪਰਾ ਹੈ ਉਹ ਬਹਾਲ ਗੁਰਦੁਆਰੇ ਦੇ ਤੌਰ 'ਤੇ ਤੁਸੀਂ ਰੱਖੋ, ਬਾਕੀ ਫੇਰ ਬਦਲੀ ਨਾ ਕਰੋ।
ਠੀਕ ਹੈ ਜੀ। ਅੱਛਾ ਠੀਕ, ਚਲਿਏ ਬਾਹਰ ਮਾੜੇ।
ਹਾਂਜੀ
ਇਹ ਉਸ ਸਮੇਂ ਦੇ ਦਰਵਾਜ਼ੇ ਆ ਜੀ, ਤੁਸੀਂ ਦੇਖ ਸਕਦੇ ਜੀ, ਇਹ ਪੁਰਾਣੀਆਂ ਚੀਜ਼ਾਂ ਨੇ, ਤੁਸੀਂ ਦੇਖ ਸਕਦੇ ਜੀ, ਬਹੁਤ ਹੀ ਪੁਰਾਣੀਆਂ।
ਹਾਂਜੀ, ਆਹ ਚੀਜ਼ਾਂ ਪੁਰਾਣੀਆਂ ਨੇ।
ਇਹ ਤਾਂ ਚਲੋ ਬਾਅਦ ਚ ਸੇਫਟੀ ਵਾਸਤੇ ਲਾਉਣਾ।
ਹਾਂਜੀ, ਇਹ ਹਾਂ
ਬਾਬਾ ਜੀ ਇੱਧਰ ਕੀ ਆ ਜੀ ਆਪਣੇ ਇੱਧਰ ਨਾਲ?
ਵੈਸੇ ਉਸ ਸਮੇਂ ਦਾ ਇਹ ਰੂਮ ਹੈਗਾ ਤੇ ਉਹਨੂੰ ਸੁਖਾਸਨ ਸਥਾਨ ਬਣਾਇਆ ਹੋਇਆ।
ਅੱਛਾ, ਸੁੱਖ ਆਸਨ ਸਥਾਨ। ਇਹਦੇ ਉੱਪਰ ਪੌੜੀਆਂ ਇਹ ਇਹ
ਹਾਂ, ਪੌੜੀਆਂ ਇਹ ਵੀ ਪੁਰਾਣੀਆਂ ਉੱਦਾਂ ਦੀ ਜਿਹੜੀ ਚੀਜ਼ ਹੈਗੀ ਹੈ ਉਸੇ ਨੂੰ ਸੰਭਾਲੀ ਗਿਆ।
ਉੱਦਾਂ ਦੀ। ਅੱਛਾ ਜੀ, ਇਹ ਉਸ ਵਕਤ ਦੀ ਆਹ ਜਿਹੜੀ ਸਾਰੀ ਕਲਾਕਾਰੀ ਉਸ ਵਕਤ ਦੀ ਆ, ਛੇ ਸੌ ਸਾਲ ਪੁਰਾਣੀ।
ਹਾਂਜੀ ਹਾਂਜੀ, ਆਹ ਜਿੱਦਾਂ ਕਾਫੀ
ਆ ਆ ਵੀ ਛੇ ਸੌ ਸਾਲ ਪੁਰਾਣੀ ਹੈ ਜੀ ਇਹ,
ਮੀਨਾਕਾਰੀ ਕੀਤੀ ਹੋਈ। ਹਾਂਜੀ ਹਾਂਜੀ, ਜ਼ਿਆਦਾ ਪੁਰਾਣੀ ਹੀ ਹੈਗੀ ਆ। ਇਹ ਲੱਕੜ ਆ, ਥੱਲੇ ਪੱਥਰ ਬ- ਤਰਾਸ਼ ਕੇ ਬਣਾਇਆ ਗਿਆ।
ਵੇਖ ਲਓ ਜੀ, ਤਰਾਸ਼ ਕੇ। ਹਾਂਜੀ ਹਾਂਜੀ, ਵਿੱਚ ਉਹਦੇ ਹਨਾ ਲੱਕੜ ਫਸਾਈ ਹੈ।
ਹਾਂ ਹਾਂਜੀ ਹਾਂਜੀ ਹਾਂਜੀ,
ਲਓ ਜੀ, ਤੇ ਇਹ ਕੁਛ ਇਤਿਹਾਸ ਬਾਬਾ ਜੀ ਨੇ ਦੱਸਿਆ, ਜਿਵੇਂ ਬਾਬਾ ਜੀ ਨੇ ਦੱਸਿਆ ਵੀ ਸੰਗਤ ਅੱਗੇ ਨਾਲੋਂ ਚਲੋ ਵਧੀ ਜ਼ਰੂਰ ਆ, ਪਰ ਲੋਕਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਗੁਰੂ ਨਾਨਕ ਦੇਵ ਜੀ ਨੇ ਦੋ ਉਦਾਸੀਆਂ ਵੇਲੇ ਇਸ ਜਗ੍ਹਾ ਤੇ ਰਾਤ ਕੱਟੀ ਹੈ, ਇਸ ਜਗ੍ਹਾ ਤੇ ਇੱਕੀ ਦਿਨ ਰਹੇ।
ਰਾਤ ਦੇ
ਇੱਕ ਵਾਰ ਤਾਂ ਕਹਿੰਦੇ ਪਹਿਲੀ ਉਦਾਸੀ ਵਾਰੀ ਤਾਂ ਇਤਿਹਾਸਕਾਰ ਕਹਿੰਦੇ ਵੀ ਅੱਠ ਮਹੀਨੇ ਤੱਕ ਇੱਥੇ ਰਹੇ ਨੇ। ਹੁਣ ਚਲੋ ਝੂਠ ਹੋਵੇ ਜਾਂ ਗਲਤ ਹੋਵੇ, ਆਪਾਂ ਚਲੋ ਇਤਿਹਾਸਕਾਰਾਂ ਤੋਂ ਜਿਵੇਂ ਜਾਣਕਾਰੀ ਲਈ ਉਵੇਂ ਤੁਹਾਨੂੰ ਅਸੀਂ ਦੱਸ ਦਿੱਤਾ।
ਅੱਜ ਜਿੱਦਾਂ ਇਤਿਹਾਸਕਾਰਾਂ ਨੇ ਬਿਆਨ ਕੀਤਾ।
ਹਾਂਜੀ, ਤੇ ਕੁਝ ਇਸ ਤਰੀਕੇ ਦਾ ਗੁਰੂ ਘਰ ਆ। ਚਲੋ ਧੰਨਵਾਦ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ। ਅੱਗੇ ਅਸੀਂ ਲੰਗਰ ਹਾਲ ਵਗੈਰਾ ਵਿਖਾ ਦਈਏ ਹਨਾ, ਲੋਕਾਂ ਨੂੰ ਪਤਾ ਲੱਗੇ ਵੀ ਇੱਥੇ ਰਹਿਣ ਵਾਸਤੇ ਵੀ ਪ੍ਰਬੰਧ ਆ, ਰੁਕਣ ਵਾਸਤੇ ਵੀ ਪ੍ਰਬੰਧ ਆ।
ਹਾਂਜੀ ਹਾਂਜੀ, ਦਿਖਾਓ ਸਾਰੇ। ਰੁਕਣ ਦਾ ਵੀ ਹੈਗਾ ਤਕਰੀਬਨ, ਹਾਂ, ਵਧੀਆ ਕਮਰੇ ਬਣੇ ਹੋਏ ਹੈਗੇ ਆ, ਕਿਸੇ ਕੋਲੋਂ ਕੋਈ ਚਾਰਜ ਨਹੀਂ।
ਹਾਂਜੀ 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 ਕੋਈ ਕਿਸੇ ਤੋਂ ਚਾਰਜ ਨਹੀਂ ਲਿਆ ਜਾਂਦਾ। ਤੇ ਅੱਗੇ ਤੁਹਾਨੂੰ ਅਸੀਂ ਸਾਰਾ ਇਹਨਾਂ ਦਾ ਦਿਖਾਣੇ ਆ। ਲਓ ਜੀ ਮਹਾਰਾਜ, ਲਓ ਸੰਗਤ ਜੀ, ਤੁਹਾਨੂੰ ਅੱਗੇ ਦਿਖਾਉਣੇ ਆ। ਇੱਥੇ ਵੀ ਤੁਹਾਨੂੰ ਉੱਪਰ ਵੀ ਕਮਰੇ ਮਿਲ ਜਾਣਗੇ ਤੇ ਬਾਕੀ ਤੁਹਾਨੂੰ ਰੂਮ ਦਿਖਾ ਦਿੰਦਾ ਮੈਂ ਜਿੱਥੇ ਤੁਸੀਂ ਆਣ ਕੇ ਰੁਕ ਸਕਦੇ ਜੀ। ਹਾਂਜੀ, ਸੰਗਤਾਂ ਲਈ, ਕਿਸੇ ਵੀ ਸੰਗਤ ਲਈ ਬਿਲਕੁਲ ਫ੍ਰੀ ਹੈ ਜੀ ਇਹ ਰੂਮ ਆ ਜੀ, ਇੱਥੇ ਤੁਸੀਂ ਆਣ ਕੇ ਰਹਿ ਸਕਦੇ ਜੀ। ਲਗਭਗ ਵੀਹ ਬਾਈ ਕਮਰੇ ਤੁਹਾਨੂੰ ਇੱਥੇ ਮਿਲਣ ਨੂੰ ਮਿਲ ਜਾਣਗੇ, ਜਿਵੇਂ ਮਰਜ਼ੀ ਐਡਜਸਟ ਕਰਨ ਉਹ ਤੁਹਾਨੂੰ ਕਮਰੇ ਦੇਣਗੇ। ਕੁਝ ਇਸ ਤਰੀਕੇ ਦਾ ਹੈਗਾ ਜੀ ਕਿਲ੍ਹਾ ਇਹ। ਇਸ ਕਿਲ੍ਹੇ ਦੇ ਵਿੱਚ ਇਸ ਤਰੀਕੇ ਦੇ ਲੋਕ ਲੈਂਦੇ ਨੇ। ਇਹ lakhpat ਫੋਰਟ ਦਾ ਤਕਰੀਬੀ ਤਕਰੀਬਨ ਕਿਲ੍ਹਾ ਬਣਿਆ ਹੋਇਆ। ਆਪਣੇ ਹੈਗਾ ਜੀ ਹਾਲ, ਲੰਗਰ ਹਾਲ ਦਿਖਾ ਦਿੰਦੇ ਤੁਹਾਨੂੰ, ਜਿੱਥੇ ਬਹਿ ਕੇ ਤੁਸੀਂ ਲੰਗਰ ਛਕ ਸਕਦੇ ਜੀ। ਤੇ ਇੱਥੇ ਤੁਹਾਨੂੰ ਚੌਵੀ ਘੰਟੇ ਲੰਗਰ ਮਿਲੇਗਾ, ਜਦੋਂ ਜੀ ਕਰਦਾ ਤੁਸੀਂ ਉਦੋਂ ਆਓ, ਜਿੰਨਾ ਚਿਰ ਤੁਸੀਂ ਰਹਿਣਾ ਉਨਾ ਚਿਰ ਰਹੋ। ਖੁੱਲੇ ਹਾਲ ਬਣੇ ਹੋਏ ਨੇ। ਤੇ ਇੱਧਰ ਹੈ ਜੀ ਦੀਵਾਨ ਹਾਲ, ਤੁਹਾਨੂੰ ਦੀਵਾਨ ਹਾਲ ਦਿਖਾ ਦਿੰਨੇ ਆ। ਫਿਰ ਇੱਕ ਪਿੱਛੇ ਦਰਵਾਜ਼ਾ ਜੀ, ਜਿਵੇਂ ਕਿ ਸਿੰਧੀਆਂ ਦੇ ਘਰਾਂ ਦੇ ਵਿੱਚ ਦੋ ਦਰਵਾਜ਼ੇ ਹੁੰਦੇ ਸੀ, ਇੱਕ ਇੱਧਰ ਦਰਵਾਜ਼ਾ ਤੁਹਾਨੂੰ ਇਹ ਗੁਰੂ ਘਰ ਦੇ ਬਿਲਕੁਲ ਬੈਕ ਸਾਈਡ ਆ, ਉਸ ਵੇਲੇ ਦੀ ਇਹ ਕਲਾਕਾਰੀ ਕੀਤੀ ਹੋਈ ਹੈ ਜੀ। ਉਸ ਵੇਲੇ ਦੇ ਇਹ ਗੁਰੂ ਘਰ ਦੇ ਵਿੱਚ ਤੁਹਾਨੂੰ ਦਿਖਾਇਆ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਅਸਲ ਇਤਿਹਾਸ ਨਾਲ ਜਾਣੂ ਅਸੀਂ ਕਰਾਵਾਂਗੇ। ਇਹ ਉਸ ਵਕਤ ਦੀ ਬੈਠਕ ਹੁੰਦੀ ਸੀ, ਇਹਦੇ ਤੋਂ ਪੌੜੀਆਂ ਚੜ੍ਹਦੇ ਸੀ। ਤੇ ਇਹ ਉਸ ਵੇਲੇ ਦੇ ਪੁਰਾਣੇ ਦਰਵਾਜ਼ੇ ਦੇ ਦਰਸ਼ਨ ਕਰੋ ਜੀ, ਸਿੰਧੀ ਘਰ ਦੇ ਪੁਰਾਣੇ, ਬਿਲਕੁਲ ਪੁਰਾਣਾ ਦਰਵਾਜ਼ਾ ਜੀ। ਹਾਂਜੀ, ਤੇ ਇੱਧਰ ਆ ਜੀ ਦਰਬਾਰ ਨਗਰ, ਸੌਰੀ ਕੀਰਤਨ ਹਾਲ ਜੀ। ਬਹੁਤ ਹੀ ਖੂਬਸੂਰਤ ਇਹ ਕੀਰਤਨ ਹਾਲ ਇੱਥੇ ਬਣਿਆ ਹੋਇਆ। ਤੇ ਲਗ ਲਗਭਗ ਇੱਥੇ ਜੀ ਨੇੜੇ ਪਿੰਡ ਕੁਠਾਰਾ, ਤੇ ਇੱਕ ਵੀਰ ਨੇ ਪਿੰਡ ਹੋਰ ਦੱਸਿਆ ਸੀ, ਭੁੱਲ ਗਿਆ ਮੈਂ। ਉੱਥੇ ਲਗਭਗ ਇੱਕ ਨੇੜੇ ਪੰਜਾਹ ਕਿਲੋਮੀਟਰ ਤੇ ਪਿੰਡ ਆ, ਉੱਥੇ ਰਹਿੰਦੇ ਜੀ ਆਪਣੇ ਘੱਟੋ ਘੱਟ ਦੋ ਸੌ ਘਰ। ਤੇ ਇੱਕ ਪਿੰਡ ਕੁਠਾਰਾ, ਉੱਥੇ ਆਪਣੇ ਸੌ ਸਵਾ ਸੌ ਪੰਜਾਬੀ ਯਾਨੀ ਕਿ ਇੱਥੇ ਰਹਿੰਦੇ ਆ। ਜੇਕਰ ਕਿਸੇ ਵੀਰ ਭਾਈ ਦਾ ਆਪਾਂ ਨੂੰ ਨੰਬਰ ਮਿਲ ਗਿਆ ਤੇ ਆਪਾਂ ਉਹ ਪਿੰਡ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਉਹਨਾਂ ਘਰਾਂ ਬਾਰੇ ਦਿਖਾਵਾਂਗੇ। ਤਾਂ ਕੁਝ ਇਸ ਤਰੀਕੇ ਦੀ ਗੱਲਬਾਤ ਇਸ ਗੁਰੂ ਘਰ ਦੀ ਹੈ। ਤਾਂ ਮਿੱਤਰੋ ਨਰੇ ਨਰੇ ਪਿੰਡ ਆ ਜੀ, ਨਰੇ ਪਿੰਡ ਤੇ ਕੁਠਾਰਾ ਪਿੰਡ। ਨਰੇ ਪਿੰਡ ਦੇ ਵਿੱਚ ਕੁਝ ਪੰਜਾਬੀ ਭਰਾ ਆਪਣੇ ਰਹਿੰਦੇ ਆ, ਲਗਭਗ ਦੋ ਸੌ ਘਰ, ਤੇ ਇੱਕ ਕੁਠਾਰਾ ਪਿੰਡ ਆ ਜਿੱਥੇ ਸੌ ਸਵਾ ਸੌ ਦੇ ਲਾਗੇ ਘਰ ਨੇ। ਚਲੋ ਜੀ, ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਤੇ ਨੇ, ਹੁਣ ਤੁਹਾਨੂੰ ਸਾਰਾ ਇਹ ਕਿਲ੍ਹਾ ਵਿਖਾ ਦਈਏ, ਅਰਬ ਸਾਗਰ ਵਿਖਾ ਦਈਏ, ਹਨਾ। ਕਰ ਦੋ ਦੱਬ ਕੇ ਸ਼ੇਅਰ। ਚੱਲਦੇ ਹਾਂ ਆਪਾਂ ਹੁਣ ਤੁਹਾਨੂੰ ਦੁਨੀਆਦਾਰੀ ਵਿਖਾਉਣੇ ਆ।